ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੂੰ ਮੇਰਾ ਰਾਖਾ ਸਭਨੀ ਥਾਈਂ ਤਾਂ ਭਉ ਕੇਹਾ ਕਾੜਾ ਜੀਉ। ਇਹ gurbani ਦਾ ਸ਼ਬਦ ਹੈ ਜਿਹੜਾ ਉਹ ਸਾਨੂੰ ਸਪਸ਼ਟ ਦੱਸਦਾ ਹੈ ਕਿ ਪਰਮਾਤਮਾ ਹੈ ਜਿਹੜਾ ਰਾਖਾ ਹੈ, ਉਹ ਸਾਡਾ ਹਰ ਥਾਂ ਤੇ ਹੈ। ਤੇ ਜਦੋਂ ਉਹ ਰਾਖਾ ਸਾਡਾ ਹੈ ਤਾਂ ਫਿਰ ਸਾਨੂੰ ਕੋਈ ਵੀ ਚਿੰਤਾ, ਜਿਹੜਾ ਡਰ ਹੈ, ਉਹ ਸਾਨੂੰ ਡਰਾ ਨਹੀਂ ਸਕਦਾ। ਤਾਂ ਭਉ ਕੇਹਾ ਕਾੜਾ ਜੀਉ। ਤਾਂ ਆਮ ਜ਼ਿੰਦਗੀ ਦੇ ਵਿੱਚ ਪਰ ਸਾਨੂੰ ਕਿਤੇ ਨਾ ਕਿਤੇ ਡਰ ਲੱਗਦਾ ਰਹਿੰਦਾ ਹੈ ਵੀ ਪਰਮਾਤਮਾ ਸਾਡਾ ਰਾਖਾ ਨਹੀਂ ਜਾਂ ਪਰਮਾਤਮਾ ਸਾਡੇ ਤੋਂ ਬਹੁਤ ਦੂਰ ਹੈ। ਤਾਂ ਅੱਜ ਮੈਂ ਤੁਹਾਡੇ ਨਾਲ ਇੱਕ ਇਹੋ ਜਿਹੀ ਸੱਚੀ ਘਟਨਾ ਜੋ ਮੇਰੇ ਸੱਜਣ ਮਿੱਤਰ ਨੇ ਸਾਂਝੀ ਕੀਤੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਪਰਮਾਤਮਾ ਨਾਲ ਜੁੜੀ ਹੋਈ ਰੂਹ ਹੈ। ਤੇ ਉਹਨੇ ਜਦੋਂ ਮੇਰੇ ਨਾਲ ਗੱਲ ਸਾਂਝੀ ਕੀਤੀ ਤਾਂ ਮੇਰਾ ਦਿਲ ਕੀਤਾ ਵੀ ਆਪਾਂ ਸਾਰਿਆਂ ਨਾਲ ਇਹ ਗੱਲ ਸਾਂਝੀ ਕਰਨੀ ਚਾਹੀਦੀ ਹੈ ਕਿ ਪਰਮਾਤਮਾ ਸਾਡਾ ਰਾਖਾ ਹਰ ਥਾਂ ਹੈ ਤੇ ਜਿਹੜਾ ਉਹਨੂੰ ਪਿਆਰ ਕਰਦਾ ਨਾ, ਫਿਰ ਉਹ ਵੀ ਆਪਣੇ ਨੂੰ ਬਾਂਹ ਫੜ ਕੇ ਬਚਾ ਲੈਂਦਾ। ਭਾਵ ਫਿਰ ਜੇ ਉਹ ਕਿਤੇ ਕਦਮ ਉਹਦਾ ਬੁਰੇ ਪਾਸੇ ਵੀ ਵੱਧ ਗਿਆ ਨਾ, ਤਾਂ ਉੱਥੇ ਵੀ ਰੱਬ ਉਹਨੂੰ ਬਚਾ ਲੈਂਦਾ ਹੈ, ਹੱਥ ਫੜ ਕੇ ਉਹਨੂੰ ਉਸ ਕਲੇਸ਼ ਤੋਂ, ਉਸ ਚਿੰਤਾ ਤੋਂ ਬਾਹਰ ਕੱਢ ਦਿੰਦਾ ਹੈ। ਤਾਂ ਸਾਂਝੀ ਕਰਦਾ ਜੀ ਤੁਹਾਡੇ ਨਾਲ ਉਹ ਘਟਨਾ ਸਾਂਝੀ। ਤਾਂ ਮੇਰਾ ਸੱਜਣ ਮਿੱਤਰ ਯੂਨੀਵਰਸਿਟੀ ਦੇ ਵਿੱਚ ਉਹਦਾ ਕੈਂਪ ਲੱਗਿਆ, ਉਹ ਕੈਂਪ ਲਾਉਣ ਗਿਆ ਹੋਇਆ। ਇਹ ਘਟਨਾ ਜਿਹੜੀ ਹੈਗੀ ਹੈ 6-7 ਸਾਲ ਪੁਰਾਣੀ ਘਟਨਾ ਹੈ। ਤਾਂ ਉਹ ਕੈਂਪ ਲਾਉਣ ਗਿਆ ਹੋਇਆ, ਤਾਂ ਉੱਥੇ ਉਹਨਾਂ ਦਾ ਜਦੋਂ ਕੈਂਪ ਲੱਗ ਰਿਹਾ ਸੀ, ਤਾਂ ਕੈਂਪ ਲੱਗਣ ਤੋਂ ਬਾਅਦ ਹੋਰ ਵੀ ਜਿਹੜੇ ਸਟੂਡੈਂਟਸ ਹੈ ਉਹ ਬਹੁਤ ਸਾਰੇ ਜਿਹੜੇ ਹੈ ਜ਼ਿਲ੍ਹਿਆਂ ਤੋਂ ਆਏ ਹੋਏ ਸਨ। ਤਾਂ ਉੱਥੇ ਜਿਹੜਾ ਉਹਨੂੰ ਨਾਲ ਜਿਹੜਾ ਸਟੂਡੈਂਟ ਮਿਲਿਆ, ਜਿਹੜਾ ਆਮ ਅਸੀਂ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਹਾਂ, ਉਹ ਜਿਹੜਾ ਸਟੂਡੈਂਟ ਮਿਲਿਆ ਉਹ ਦਿਨੇ ਬਹੁਤ ਵਧੀਆ ਗੱਲਾਂ ਬਾਤਾਂ ਕਰਦਾ ਰਿਹਾ। ਤੇ ਇਸੇ ਤਰ੍ਹਾਂ ਉਹ ਗੱਲਾਂ ਬਾਤ ਕਰਦੇ ਕਰਦੇ ਉਹ ਇੱਕ ਦਿਨ ਦੇ ਦੋਸਤ ਬਣ ਗਏ, ਮਤਲਬ ਉਸੇ ਦਿਨ 'ਚ ਹੀ ਦੋਸਤ ਬਣ ਗਏ। ਦੋਸਤ ਬਣ ਗਏ ਤੇ ਉਹਨਾਂ ਨੇ ਕੈਂਪ ਸੀ ਜਿਹੜਾ ਉਹ 6-7 ਦਿਨ ਚੱਲਣਾ ਸੀਗਾ, ਤੇ ਉਹਨਾਂ ਨੇ ਜਿਹੜਾ ਹੈ ਰੂਮ ਹੈ ਜਿਹੜਾ ਉੱਥੇ ਨੇੜੇ ਕਿਤੇ ਪੀਜੀ ਲੈ ਲਿਆ, ਪੀਜੀ 'ਚ ਰਹਿਣ ਲੱਗ ਗਏ। ਹਾਲੇ ਪਹਿਲਾ ਦਿਨ ਹੀ ਸੀ ਤਾਂ ਉਹ ਜਿਹੜਾ ਸਟੂਡੈਂਟ ਸੀ ਉਹ ਜਦੋਂ ਸ਼ਾਮ ਨੂੰ ਉੱਥੇ ਰੂਮ ਦੇ ਵਿੱਚ ਰਿਹਾ ਤਾਂ ਕੁਛ ਦੇਰ ਬਾਅਦ ਉਹ ਨਸ਼ਾ ਕਰਦਾ ਸੀ। ਹੁਣ ਕਹਿੰਦਾ ਉਹ ਜਿਹੜਾ ਮੇਰਾ ਦੋਸਤ ਸੀ, ਕਹਿੰਦਾ ਉਹ ਨਸ਼ਾ ਕਰਦਾ ਸੀ ਤੇ ਉਹ ਨਸ਼ਾ ਵੀ ਇੱਕ ਇਹੋ ਜਿਹਾ ਕੈਮੀਕਲ ਨਸ਼ਾ ਕਰਦਾ ਸੀ ਕਿ ਜਿਹੜਾ ਮੈਂ ਕਦੇ ਜ਼ਿੰਦਗੀ 'ਚ ਦੇਖਿਆ ਨਹੀਂ ਕਰਦੇ ਹੋਏ, ਸਿਰਫ ਸੁਣਿਆ ਸੀ।
ਕਹਿੰਦਾ ਉਹ ਕਮਰੇ ਦੇ ਵਿੱਚ ਉਹ ਨਸ਼ਾ ਕਰ ਰਿਹਾ ਸੀ ਤੇ ਕਹਿੰਦਾ ਮੈਂ ਉਹਨੂੰ ਵੇਖ ਰਿਹਾ ਸੀ। ਹੁਣ ਵੇਖਦੇ ਵੇਖਦੇ ਕਹਿੰਦੇ ਮੇਰੇ ਵੀ ਮਨ 'ਚ ਆਇਆ ਵੀ ਇਹ ਨਸ਼ਾ ਪਤਾ ਨਹੀਂ ਕਿਵੇਂ ਕਰੀ ਜਾਂਦਾ ਹੈ। ਤਾਂ ਕਹਿੰਦੇ ਉਸਨੇ ਮੈਨੂੰ ਆਫਰ ਕੀਤਾ ਵੀ ਜੇ ਤੂੰ ਵੀ ਕਰਨਾ ਤਾਂ ਆ ਜਾ। ਕਹਿੰਦਾ ਹੁਣ ਮੇਰੇ ਨਵੀਂ ਚੀਜ਼ ਸੀ, ਨਵੀਂ ਚੀਜ਼ ਵੱਲ ਹਰ ਇਨਸਾਨ ਹੈ ਜਿਹੜਾ ਉਹ ਅਟਰੈਕਟ ਹੋ ਜਾਂਦਾ ਹੈ। ਤਾਂ ਕਹਿੰਦੇ ਮੈਂ ਉਸ ਕੋਲ ਥੋੜ੍ਹੀ ਦੂਰ ਬੈਠਾ ਸੀ। ਕਹਿੰਦੇ ਉਹ ਨਸ਼ਾ ਉਹਦੇ ਕੋਲ ਜਦੋਂ ਮੈਂ ਫੜਨ ਲੱਗਿਆ ਨਾ, ਤਾਂ ਇੱਕੋ ਦਮ ਸ਼ਬਦ ਵਾਹਿਗੁਰੂ ਹੈ ਜਿਹੜਾ ਗੁਰਮੰਤਰ ਹੈ, ਉਹ ਯਾਦ ਆਇਆ। ਜਦੋਂ ਉਹ ਯਾਦ ਆਇਆ ਤਾਂ ਅੰਦਰੋਂ ਆਵਾਜ਼ ਆਈ ਵੀ ਸੱਜਣ ਮਿੱਤਰ, ਇਹ ਕੀ ਕਰ ਰਿਹਾ? ਇਹ ਤਾਂ ਤੇਰਾ ਕੰਮ ਨਹੀਂ, ਇਹ ਕੀ ਕਰ ਰਿਹਾ? ਕਹਿੰਦਾ ਜਿਹੜਾ ਹੱਥ ਮੈਂ ਉਸ ਤੋਂ ਨਸ਼ਾ ਫੜ ਕੇ ਕਰਨਾ ਸੀ ਕੈਮੀਕਲ, ਉਹ ਵਧਿਆ ਜਿਵੇਂ ਮੁਖੋਂ ਵਾਹਿਗੁਰੂ ਸ਼ਬਦ ਨਿਕਲਿਆ, ਸ਼ਬਦ ਨਿਕਲਿਆ ਤੇ ਅੰਦਰੋਂ ਆਵਾਜ਼ ਆਈ ਵੀ ਇਹ ਤਾਂ ਤੇਰਾ ਕੰਮ ਨਹੀਂ, ਇਸ ਤੋਂ ਦੂਰ ਹੋ ਜਾ। ਅੰਦਰੋਂ ਆਵਾਜ਼ ਆਈ। ਕਹਿੰਦਾ ਮੈਂ ਉਸ ਨੂੰ ਕਹਿ ਦਿੱਤਾ, ਨਹੀਂ ਇਹ ਮੈਂ ਨਹੀਂ ਕਰਨਾ। ਕਹਿੰਦਾ ਮੈਂ ਉਸ ਨੂੰ ਜਵਾਬ ਦਿੱਤਾ। ਤਾਂ ਉਸਨੇ ਮੈਨੂੰ ਕਹਿੰਦਾ ਕਈ ਵਾਰ ਪੁੱਛਿਆ ਵੀ ਤੈਨੂੰ ਹੋ ਕੀ ਗਿਆ? ਤਾਂ ਕਹਿੰਦਾ ਮੈਂ ਉਹਨੂੰ ਕਹਿ ਦਿੱਤਾ। ਕਹਿੰਦਾ ਮੈਂ ਉਹ ਰਾਤ ਬੜੀ ਮੁਸ਼ਕਲ ਨਾਲ ਕੱਟੀ। ਅਗਲੇ ਦਿਨ ਕਹਿੰਦਾ ਮੈਂ ਉਸ ਤੋਂ ਕਿਨਾਰਾ ਕਰ ਲਿਆ। ਹੁਣ ਕਹਿੰਦਾ ਉਹ ਜੇ ਉਸ ਸਮੇਂ ਜੇ ਮੈਨੂੰ ਵਾਹਿਗੁਰੂ ਨਾ ਬਚਾਉਂਦਾ, ਉਹ ਕੈਮੀਕਲ ਨਸ਼ਾ ਸੀ ਤੇ ਮੈਨੂੰ ਇਹ ਵੀ ਨਹੀਂ ਪਤਾ ਸੀ, ਮੈਂ ਫਸਟ ਟਾਈਮ ਜੇ ਉਹ ਨਸ਼ਾ ਕਰ ਲੈਂਦਾ, ਪਤਾ ਨਹੀਂ ਕਿੰਨੀ ਡੋਜ਼ ਦਾ ਮੈਂ ਨਸ਼ਾ ਕਰ ਲੈਣਾ ਸੀ ਤੇ ਉਸ ਡੋਜ਼ ਨਾਲ ਸ਼ਾਇਦ ਮੇਰੀ ਉੱਥੇ ਹੀ ਉਸੇ ਸਮੇਂ, ਕਿਉਂਕਿ ਕੈਮੀਕਲ ਨਸ਼ਾ ਸੀ, ਉਸੇ ਟਾਈਮ ਹੀ ਕੁਛ ਹੀ ਟਾਈਮ ਦੇ ਵਿੱਚ ਮੇਰੀ ਮੌਤ ਹੋ ਜਾਣੀ ਸੀ। ਜੇ ਮੌਤ ਨਾ ਹੁੰਦੀ ਤਾਂ ਮੈਂ ਉਸ ਦਾ ਆਦੀ ਹੋ ਜਾਣਾ ਸੀ। ਤੇ ਇੱਕ ਵਾਹਿਗੁਰੂ ਸ਼ਬਦ ਨੇ ਮੈਨੂੰ ਬਚਾ ਲਿਆ ਤੇ ਅੰਦਰੋਂ ਆਵਾਜ਼ ਆਈ ਵੀ ਇਹ ਤੇਰਾ ਕੰਮ ਨਹੀਂ ਹੈ। ਹੁਣ ਕਹਿੰਦੇ ਇਹ ਜਿਹੜੀ ਪਰਮਾਤਮਾ ਨੇ ਮੈਨੂੰ ਬਚਾਇਆ, ਕਹਿੰਦਾ ਉਸ ਤੋਂ ਬਾਅਦ ਮੈਨੂੰ ਇਹ ਗੱਲ ਪੱਕੀ ਪ੍ਰਤੀਤ ਹੋ ਗਈ ਵੀ ਪਰਮਾਤਮਾ ਹਰ ਵਕਤ ਤੁਹਾਡੇ ਅੰਗ ਸੰਗ ਹੈ।
ਤੇ ਜੇ ਤੁਸੀਂ ਉਸ ਵਾਹਿਗੁਰੂ ਨੂੰ ਪਿਆਰ ਕਰਦੇ ਹੋ, ਉਸ ਦੇ ਨਾਲ ਨਿੱਤ ਜੁੜਦੇ ਹੋ, ਤਾਂ ਫਿਰ ਵਾਹਿਗੁਰੂ ਤੁਹਾਡੇ ਤੋਂ ਦੂਰ ਨਹੀਂ ਤੇ ਵਾਹਿਗੁਰੂ ਫਿਰ ਤੁਹਾਨੂੰ ਕਿਸੇ ਟੋਏ 'ਚ ਨਹੀਂ ਡਿੱਗਣ ਦਿੰਦਾ। ਕਹਿੰਦਾ ਜੇ ਉਸ ਦਿਨ ਮੈਂ ਉਹ ਸ਼ਬਦ ਨਾ ਨਿਕਲਦਾ, ਮੇਰੇ ਕੋਲ ਤਾਂ ਕੋਈ ਹੈ ਹੀ ਨਹੀਂ ਸੀ ਰੂਮ ਦੇ ਵਿੱਚ, ਤੇ ਮੇਰੇ ਕੋਲ ਉਹ ਸ਼ਬਦ ਗੁਰੂ ਮੰਤਰ ਨੇ ਤੇ ਅੰਦਰੋਂ ਆਵਾਜ਼ ਆਈ ਪਰਮਾਤਮਾ ਵੱਲੋਂ ਵੀ ਇਹ ਕੀ ਕਰ ਰਿਹਾ, ਇਹ ਤਾਂ ਤੇਰਾ ਕੰਮ ਨਹੀਂ। ਤੇ ਕਹਿੰਦੇ ਮੈਂ ਉਹ ਨਸ਼ਾ ਸੀ ਜਿਹੜਾ ਉੱਥੋਂ ਹੀ ਨਾ ਕਰ ਦਿੱਤੀ ਵੀ ਮੈਂ ਨਹੀਂ ਕਰਨਾ। ਕਹਿੰਦੇ ਉਹ ਦਿਨ ਗਿਆ, ਉਦੋਂ ਬਾਅਦ ਮੈਂ ਕਹਿੰਦਾ ਇਹੋ ਜਿਹੇ ਬੰਦੇ ਕੋਲ ਕਦੇ ਖੜਿਆ ਵੀ ਨਹੀਂ, ਕਿਉਂਕਿ ਜੇ ਖੜ ਗਿਆ ਨਾ ਤਾਂ ਸਮਝ ਲਓ ਡੁੱਬ ਗਿਆ। ਕਿਉਂਕਿ ਸਾਡੇ ਅੰਦਰ ਜਿਹੜੀ ਐਨਰਜੀ ਹੈ ਜਿਹੜੀਆਂ, ਉਹ ਜੇ ਅਸੀਂ ਮਾੜੇ ਬੰਦੇ ਕੋਲ ਖੜ ਗਏ ਤਾਂ ਸਾਡੇ ਅੰਦਰ ਪੋਜ਼ੀਟਿਵ ਐਨਰਜੀ ਘੱਟ ਜੂਗੀ ਤੇ ਉਹਦੀ ਨੈਗੇਟਿਵ ਐਨਰਜੀ ਜਿਵੇਂ ਸਾਡੇ ਸਰੀਰ 'ਤੇ ਪ੍ਰਭਾਵ ਪਊਗੀ, ਉਹਦਾ ਸਾਨੂੰ ਬਹੁਤ ਸਾਰਾ ਜਿਹੜਾ ਹੈਗਾ ਨੁਕਸਾਨ ਹੋ ਸਕਦਾ ਹੈ। ਇਸ ਵਾਸਤੇ ਜਿੰਨਾ ਹੋ ਸਕਦਾ ਉਹਦੇ ਤੋਂ ਦੂਰ ਭੱਜੋ, ਤਾਂ ਹੀ ਸਾਡਾ ਬਚਾਅ ਹੈ। ਤਾਂ ਐਸੇ ਤਰ੍ਹਾਂ ਵਾਹਿਗੁਰੂ ਆਪਣੇ ਪਿਆਰੇ ਨੂੰ ਬਚਾ ਲੈਂਦਾ ਹੈ। ਕਿਵੇਂ ਬਚਾਉਂਦਾ ਹੈ ਉਹ ਤੁਹਾਡੇ ਸਾਹਮਣੇ ਹੈ। ਇਹ ਨਾ ਸੋਚਿਆ ਕਰੋ ਵੀ ਵਾਹਿਗੁਰੂ ਸਾਡੇ ਨੇੜੇ ਤੇੜੇ ਨਹੀਂ, ਉਹ ਸਾਡਾ ਮਾਂ ਪਿਓ ਹੈ, ਉਹ ਸਾਡਾ ਭੈਣ ਭਰਾ ਹੈ, ਉਹ ਸਾਡੇ ਅੰਗ ਸੰਗ ਹੀ ਹੈ, ਕਿਤੇ ਦੂਰ ਨਹੀਂ। ਤਾਂ tu mera rakha ਸਭਨੀ ਥਾਈਂ ਤਾਂ ਭਉ ਕੇਹਾ ਕਾੜਾ ਜੀਉ। ਫਿਰ ਜਦੋਂ ਤੂੰ ਮੇਰਾ ਰਾਖਾ ਹੈ ਸਭਨੀ ਥਾਈਂ, ਫਿਰ ਕੋਈ ਚਿੰਤਾ ਰੋਗ ਮੈਨੂੰ ਆ ਨਹੀਂ ਸਕਦੇ, ਕਿਉਂਕਿ ਬੁਰੀਆਂ ਚੀਜ਼ਾਂ ਤੋਂ ਮੈਨੂੰ ਤੂੰ ਆਪ ਬਚਾ ਲੈਣਾ। ਤਾਂ ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।